BSF ਦੇ ਵਿੱਚ ਜਵਾਨ ਨੌਕਰੀ ਕਰਦਾ ਸੀ ਔਰ ਛੁੱਟੀ ਕੱਟਣ ਲਈ ਜਦੋਂ ਘਰੇ ਆਉਂਦਾ ਹੈ ਤਾਂ ਜਿਹੜੀ ਘਰਵਾਲੀ ਹੈ ਉਸ ਦੇ ਵੱਲੋਂ ਰੋਟੀ ਦੇ ਵਿੱਚ ਮਿਲਾ ਕੇ ਤੇ ਆਪਣੇ ਹੀ ਘਰਵਾਲੇ ਨੂੰ ਜ਼ਹਿਰ ਦੇ ਦਿੱਤਾ ਜਾਂਦਾ ਹੈ। ਔਰ ਇਹਦਾ ਕਾਰਨ ਵੱਡਾ ਇਹ ਹੈ ਕਿ ਘਰਵਾਲੀ ਦਾ ਕਿਸੇ ਹੋਰ ਥਾਂ ਚੱਕਰ ਸੀਗਾ ਆਪਣੇ ਆਸ਼ਿਕ ਦੇ ਨਾਲ ਮਿਲ ਕੇ। ਇੰਨਾ ਕੁ ਜ਼ਿਆਦਾ ਸਿਰ ਤੇ ਭੂਤ ਸਵਾਰ ਸੀ ਆਸ਼ਕੀ ਦਾ ਕਿ ਆਪਣੇ ਹੀ ਪਤੀ ਨੂੰ ਰੋਟੀ ਦੇ ਵਿੱਚ ਮਿਲਾ ਕੇ ਤੇ ਜ਼ਹਿਰ ਦੇ ਦਿੱਤਾ ਹੈ। ਔਰ ਪਤਾ ਲੱਗਿਆ ਜਦੋਂ ਉਹਦੀ ਸਿਹਤ ਵਿਗੜੀ, ਉਸ ਨੂੰ ਹਸਪਤਾਲ ਲਿਜਾਇਆ ਗਿਆ, ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਜ਼ਹਿਰੀਲਾ ਪਦਾਰਥ ਜਿਹੜਾ ਆ ਉਸ ਨੂੰ ਦਿੱਤਾ ਗਿਆ। ਇਹ ਸਾਰੀ ਪੋਲ ਖੁੱਲੀ ਤਾਂ ਪਤਾ ਲੱਗਿਆ ਕਿ ਘਰਵਾਲੀ ਦਾ ਕਿਸੇ ਗੈਰ ਮਰਦ ਦੇ ਨਾਲ ਚੱਕਰ ਸੀ ਔਰ ਉਸ ਆਸ਼ਿਕ ਦੇ ਪਿਆਰ ਦੇ ਵਿੱਚ ਇੰਨੀ ਅੰਨੀ ਹੋਈ ਹੈ ਕਿ ਆਪਣੇ ਪਤੀ ਨੂੰ ਭੁੱਲ ਗਈ, ਜਿਹਦੇ ਨਾਲ ਲਾਵਾਂ ਲਈਆਂ, ਜਿਹਦੇ ਨਾਲ ਸਾਥ ਨਿਭਾਉਣ ਦਾ ਉਹ ਵਾਅਦਾ ਕੀਤਾ ਹੈ, ਤਾਂ ਉਹਦੀ ਹੀ ਜਿਹੜੀ ਡੋਰ ਹੈ ਹੱਥੋਂ ਛੱਡਣ ਦੀ ਕੋਸ਼ਿਸ਼ ਕੀਤੀ ਔਰ ਉਸ ਨੂੰ ਹੀ ਜਾਨੋਂ ਮਾਰਨ ਦੀ ਇਹ ਕੋਸ਼ਿਸ਼ ਜਿਹੜੀ ਕੀਤੀ ਹੈ।